ਜਿਹੜੇ ਕੌਮ ਲਈ, ਦੁਨੀਆ ਲਈ, ਚੰਗੇ ਕਰਮਾਂ ਲਈ ਸ਼ਹੀਦ ਹੁੰਦੇ ਨੇ, ਆਪਣੀਅਤ ਲਈ ਸ਼ਹੀਦ ਹੁੰਦੇ ਨੇ, ਉਹਨਾਂ ਦਾ ਫਿਰ ਕੀ ਬਣਦਾ ਜੀ?
ਉਹ ਇੱਕ ਕਵੀ ਨੇ ਲਿਖਿਆ ਸੀ ਜਿਵੇਂ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ।
ਹੂੰ ਹੂੰ ਹੂੰ
ਤੇ ਉਹ ਮਤਲਬ ਇਹ ਗੱਲ ਕਹੀ ਸੀ ਉਹਨੇ ਵੀ ਜਿਹੜੀ ਸ਼ਹੀਦੀ ਹੈ
ਹੂੰ
ਉਹ ਇੱਕ ਕੌਮ ਨੂੰ ਖੜਾ ਕਰਨ ਦਾ ਕੰਮ ਕਰਦੀ ਹੈ।
ਹੂੰ
ਸ਼ਹੀਦੀ ਕੋਈ ਮਤਲਬ ਥੋੜੀ ਵੱਡੀ ਗੱਲ ਨਹੀਂ, ਇੱਕ ਰੁਤਬਾ ਮਹਾਰਾਜ ਨੇ ਜਿਹੜਾ ਸੰਪੂਰਨ ਦਿੱਤਾ ਵੀ ਕੋਈ ਵੀ ਮਨੁੱਖ ਲੈ ਸਕਦਾ ਉਹਨੂੰ।
ਹੂੰ
ਸ਼ਹੀਦੀ ਪ੍ਰਾਪਤ ਕਰਕੇ ਤੁਸੀਂ ਆਪਦੇ ਕਰਮ ਕੱਟ ਸਕਦੇ ਆ, ਉਹਦੇ ਵਿੱਚ ਕੋਈ ਉਹ ਨਹੀਂ, ਦੋ ਰਾਵਾਂ ਨਹੀਂ, ਤੁਹਾਡਾ ਕੁਛ ਨਹੀਂ ਦੇਖਿਆ ਜਾਊਗਾ ਉਹਦੇ 'ਚ।
ਹੂੰ
ਉਹ ਖੁੱਲੀ ਖੇਡ ਆ, ਖੁੱਲੀ ਐਂਟਰੀ ਆ ਪਰਮੇਸ਼ਰ ਦੇ ਦਰਬਾਰ 'ਚ ਵੜਨ ਦੀ, ਉਹਨੂੰ ਕੋਈ ਵੀ ਮਾਣ ਸਕਦਾ।
ਹੂੰ
ਉਹਦੇ ਵਿੱਚ ਬਲ ਚਾਹੀਦਾ ਬਸ, ਬੰਦੇ ਦਾ ਜਿਗਰਾ ਪਰਖਿਆ ਜਾਂਦਾ ਉੱਥੇ, ਤੁਸੀਂ ਕਿੰਨੀ ਕੀ ਲਗਨ ਰੱਖਦੇ ਆ।
ਹੂੰ ਹੂੰ ਹੂੰ
ਹੁਣ 84 ਦਾ ਦੌਰ ਸੀ, ਅੱਜ ਜੂਨ ਦਾ ਮਹੀਨਾ ਚੱਲੀ ਜਾਂਦਾ, ਉੱਥੇ ਆਪਣੇ ਜਿਹੜੇ ਮਰਜੀਵੜਿਆਂ ਨੇ ਉੱਥੇ ਸ਼ਹੀਦੀਆਂ ਦਿੱਤੀਆਂ, ਕੀ ਉਹ ਸੋਚ ਕੇ ਆਏ ਸਨ?
ਹੂੰ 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 ਹੂੰ
ਜਿਹੜੇ ਉੱਥੇ ਬੰਦੇ ਬੈਠੇ ਸਨ ਉਹਨਾਂ ਨੂੰ ਤੇ ਪਤਾ ਸੀ, ਸੰਤਾਂ ਦੇ ਨਾਲ ਬੈਠੇ ਸੀ ਜਿਹੜੇ ਸਿੰਘ, ਉਹਨਾਂ ਸੰਤਾਂ ਨੇ ਤਾਂ ਕਹਿ ਰੱਖਿਆ ਸੀ, ਕਿਉਂਕਿ ਸੰਤ ਤੇ ਸਰਬ ਕਲਾ ਸੰਪੂਰਨ ਹੈ, ਸੰਤ ਵੀ ਪਰਮੇਸ਼ਰ ਰੂਪ ਹੀ ਹੈ, ਸੰਤ ਪਰਮੇਸ਼ਰ ਆਪ ਹੈ।
ਹੂੰ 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 ਪਰਮੇਸ਼ਰ। ਹੂੰ ਸੁਖਮਨੀ ਸਾਹਿਬ।
ਤੇ ਉਹਨਾਂ ਨੇ ਤਾਂ ਕਹਿ ਤਾ ਸਿੰਘਾਂ ਨੂੰ ਵੀ, ਨਾਲ ਦੇ ਨੂੰ ਵੀ, ਆਪਣੀਆਂ ਸ਼ਹੀਦੀਆਂ ਹੋਣਗੀਆਂ ਤੇ ਭਾਈ ਉਹ ਰੁਕਿਓ, ਜਿਹਨੇ ਸ਼ਹੀਦੀਆਂ ਦੇਣੀਆਂ ਤੇ ਨਹੀਂ ਚੱਲ ਜਾਓ, ਜਿਹਨਾਂ ਆਨੰਦ ਮਾਣਨੇ, ਜਿਹਨਾਂ ਮੌਜਾਂ ਮਾਣਨੀਆਂ।
ਹੂੰ ਹੂੰ
ਪਰ ਉਹਨਾਂ ਕੋਲ ਰੁਕੇ ਮਰਜੀਵੜੇ, ਉਹਨਾਂ ਸ਼ਹੀਦੀਆਂ ਦਿੱਤੀਆਂ।
ਹੂੰ ਹੂੰ
ਉਹ ਕਹਿੰਦੇ ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਕੇ, ਤੋਂ ਖੇਤ ਨਹੀਂ ਛੱਡਦੇ।
ਹੂੰ
ਉਹਨਾਂ ਡਟ ਕੇ ਪਹਿਰਾ ਦਿੱਤਾ ਉੱਥੇ, ਖੜ ਗਏ ਗੋਡੇ ਡਾਹ ਕੇ।
ਹੂੰ
ਉਹ ਮਤਲਬ ਇਹ ਆ ਵੀ ਸ਼ਹੀਦੀ ਆ ਜਿਹੜੀ ਉਹ ਸਿੱਖ ਨੂੰ ਸੰਪੂਰਨ ਕਰ ਦਿੰਦੀ ਹੈ। ਜੇ ਤੁਸੀਂ ਮਤਲਬ ਐ ਜੇ ਆਪਣਾ ਸਿੱਖ ਧਰਮ ਦੇ ਅਕੋਰਡਿੰਗ ਦੇਖਦੇ ਆ ਵੀ ਸ਼ਹੀਦੀ ਦਾ ਕੀ ਰੁਤਬਾ, ਤੇ ਸ਼ਹੀਦੀ ਦਾ ਸਥਾਨ ਸਾਰਿਆਂ ਨਾਲੋਂ ਸੰਪੂਰਨ, ਗੁਰੂ ਤੋਂ ਜਿਹੜਾ ਦੂਜੈਲਾ ਦਰਜਾ ਹੈ, ਜੇ ਕਿਸੇ ਅਸੀਂ ਪਰਮ ਸ਼ਕਤੀ ਦਾ ਮੰਨਦੇ ਹਾਂ ਤਾਂ ਉਹ ਸ਼ਹੀਦ ਆ।
ਹੂੰ ਸ਼ਹੀਦਾਂ ਸਿੰਘਾਂ ਦੇ ਪਹਿਰੇ।
ਪਹਿਰੇ, ਬਸ ਆਹੀ ਗੱਲ ਨਾ।
ਹੂੰ
ਜੇ ਅਸੀਂ ਗੁਰੂ ਤੋਂ ਦੂਜਾ ਦਰਜਾ ਕਿਸੇ ਦਾ ਮੰਨਦੇ ਹਾਂ ਨਾ ਵੀ ਕੋਈ ਮਤਲਬ ਕੌਤਕੀ ਸ਼ਕਤੀ ਆ, ਕੋਈ ਦੈਵੀ ਸ਼ਕਤੀ ਆ, ਤਾਂ ਉਹ ਸਾਡੇ ਕੋਲ ਸ਼ਹੀਦ ਆ।
ਹੂੰ ਜਿਹਨੂੰ ਗੁਰੂ ਵੀ ਐਂ ਸੁਣਦਾ ਵੀ ਹਾਂਜੀ ਦੱਸੋ।
ਹਾਂ, ਉਹ ਕਹਿੰਦਾ ਵੀ ਮੇਰੇ ਲਾਡਲੇ ਪੁੱਤਰ ਨੇ।
ਹਾਂ ਹਾਂ।
ਹੁਣ ਜੇ ਕਿਸੇ ਦਾ ਲਾਡਲਾ ਪੁੱਤਰ ਹੋਵੇ ਤੇ ਉਹ ਬਾਪੂ ਨੂੰ ਗੋਦੀ ਚੱਕ ਕੇ ਪੁੱਛਦਾ ਵੀ ਪੁੱਤ ਦੱਸ ਤੇਰਾ ਕੀ ਕੰਮ ਆ, ਦੱਸ ਤੈਨੂੰ ਕੀ ਚਾਹੀਦਾ, ਤੇ ਉਹ ਸ਼ਹੀਦ ਨੇ ਇਸ ਗੁਰੂ ਦੇ।
ਹੂੰ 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 ਹੂੰ। ਅੱਜ ਮੇਰੀ ਕਥਾ ਥੋੜ੍ਹੀ ਨਿੱਕੀ ਜ਼ਿਆਦਾ ਹੈਗੀ।
ਹੂੰ
ਜਦੋਂ ਅੰਮ੍ਰਿਤਸਰ ਸਾਹਿਬ ਅਬਦਾਲੀ ਦੇ ਇੱਕ ਉਹਨੇ ਹਮਲਾ ਕੀਤਾ ਸੀ ਸਰੋਵਰ 'ਚ, ਤੇ ਜਿਹੜਾ ਆਪਣੇ ਬਾਬਾ ਬੁੱਢਾ ਸੀ ਦਾ ਪੋਤਰਾ ਸੀਗਾ ਸ਼ਾਇਦ,
ਹੂੰ ਹੂੰ
ਉਹਦਾ ਨਾਮ ਹੈ ਸ਼ਾਇਦ ਵਿਸਰ ਗਿਆ ਮੇਰੇ ਮਨ ਦੇ ਵਿੱਚ।
ਉਹਦਾ ਨਾਮ ਉਹਦਾ ਹੋਰ ਸੀ, ਮਗਰ ਉਹਦਾ ਨਾਮ ਗੁਰਬਖਸ਼ ਸਿੰਘ ਸੀ ਸ਼ਾਇਦ। ਤੇ ਉਹ ਕਹਿੰਦੇ ਵੀ ਮੈਂ ਸ਼ਹੀਦ ਹੁੰਨਾ ਤੇ ਮੈਂ ਪਰਮਾਤਮਾ ਨੂੰ ਕਹਿਣਾ ਵੀ ਇੱਥੇ ਤਾਂ ਜ਼ੁਲਮ ਹੋ ਰਿਹਾ ਹੈਗਾ, ਵੀ ਤੂੰ ਕਰ, ਹੈਨਾ, ਕਿਉਂਕਿ ਸ਼ਹੀਦ ਕੋਲ ਇੱਕ ਇਹੋ ਜਿਹੀ ਚੀਜ਼ ਹੁੰਦੀ ਵੀ ਸਿੱਧਾ ਪਰਮਾਤਮਾ ਨੂੰ ਡਾਇਰੈਕਟ ਮਿਲਦਾ ਜਾ ਕੇ, ਹੈਨਾ।
ਮੈਂ ਤੁਹਾਨੂੰ ਪਹਿਲਾਂ ਕਹੀ ਜਾਂਦਾ ਵੀ ਇਹ ਦੁਬਾਰਾ ਹੈ, ਉਹਨੂੰ ਮਿਲਣ ਦਾ ਸਿੱਧਾ ਡਾਇਰੈਕਟਲੀ ਵੇ ਆ ਇਹ।
ਹਾਂ। ਹੂੰ ਹੂੰ ਹੂੰ।
ਤੁਸੀਂ ਇਹਨੂੰ ਕਦੋਂ ਮਰਜ਼ੀ ਤੁਸੀਂ ਮਤਲਬ ਮੈਂ ਹੁਣ ਤੁਹਾਨੂੰ ਨਹੀਂ ਕਹਿੰਦਾ ਵੀ ਤੁਸੀਂ ਜਮਾ ਕੇ ਦੇਖੋ ਇਹਨੂੰ, ਪਰ ਇੱਕ ਗੱਲ ਆ ਵੀ ਜੇ ਅਸੀਂ ਐਜ ਏ ਸਿੱਖ ਹਾਂ, ਅਸੀਂ ਸਿੱਖਾਂ ਦੇ ਘਰੇ ਜੰਮੇ ਹਾਂ, ਤਾਂ ਸਾਨੂੰ ਇਹ ਗੁਰੂ ਕਹਿ ਕੇ ਗਿਆ ਵੀ ਪੁੱਤ ਜੇ ਮੈਨੂੰ ਮਿਲਣਾ ਹੋਵੇ ਤਾਂ ਜਦੋਂ ਮਰਜ਼ੀ ਆ ਜਾਓ, ਪਰ ਮਿਲਣ ਦਾ ਦੁਬਾਰਾ ਆਇਆ ਸਾਰਿਆਂ ਨਾਲੋਂ ਸੌਖਾ ਰਾਹ ਆ ਇਹ ਸ਼ਹੀਦੀ ਦਾ।
<laughs> ਸਹੀ ਗੱਲ ਹੈ। ਹੂੰ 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 ਹੂੰ। ਸ਼ਹੀਦੀ ਦਾ। ਹੂੰ।
ਨਹੀਂ ਸਾਰਾ ਜਨਮ ਬੰਦੇ ਨੂੰ ਤਪੱਸਿਆ ਕਰਨ ਤੇ ਲੱਗ ਜਾਂਦਾ।
ਨਹੀਂ, ਗੱਲ ਹੈਗੀ ਹੈ ਜੀ, ਮੰਨ ਲਓ ਵੀ ਸਿੰਘ ਸ਼ਹੀਦ ਹੋਣ ਵਾਸਤੇ ਲੜਦੇ ਸੀ।
ਕਿੱਡੇ ਕਿੱਡੇ ਮਤਲਬ ਕਿੱਡੇ ਦਲੇਰ।
ਹਾਂ
ਹੁਣ ਤੁਸੀਂ ਆਹ ਆਪਾਂ ਦਮਦਮਾ ਸਾਹਿਬ ਬੈਠੇ ਹਾਂ, ਇੱਥੇ ਇੱਕ ਇਤਿਹਾਸ ਆਉਂਦਾ ਭਾਈ ਵੀਰ ਸਿੰਘ ਧੀਰ ਸਿੰਘ ਦਾ।
ਹਾਂ। ਹੂੰ ਹੂੰ ਹੂੰ।
ਤੇ ਮਹਾਰਾਜ ਨੇ ਉੱਥੇ ਜਦੋਂ ਭਾਈ ਡੱਲੇ ਕੋਲੇ ਆਏ ਤੇ ਡੱਲੇ ਕੋਲੇ ਬੈਠੇ ਦੀਵਾਨ ਲਾ ਕੇ, ਸਾਰੀ ਸੰਗਤ ਖੜੀ ਮਹਾਰਾਜ ਦੇ ਕੋਲ ਆ ਕੇ, ਤੇ ਮਹਾਰਾਜ ਇੱਕ ਉੱਚੇ ਆਸਣ ਤੇ ਬੈਠੇ ਤੇ ਉੱਥੇ ਇੱਕ ਨਾ ਲਾਹੌਰ ਤੋਂ ਇੱਕ ਬੰਦਾ ਆਇਆ ਬੰਦੂਕ ਭੇਂਟ ਕਰਨ ਮਹਾਰਾਜ ਨੂੰ।
ਹਾਂ। ਹੂੰ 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 ਹੂੰ
ਮਹਾਰਾਜ ਜੀ ਕਹਿੰਦੇ ਵੀ ਤੁਸੀਂ, ਮੈਂ ਬੰਦੂਕ ਤੁਹਾਡੇ ਵਾਸਤੇ ਲੈ ਕੇ ਆਇਆ ਤੇ ਤੁਸੀਂ ਨਿਸ਼ਾਨਾ ਦੇਖੋ ਇਹਦਾ ਬੰਨ੍ਹ ਕੇ, ਬੜੀ ਵਧੀਆ ਬਣਾਈ ਹੈ, ਮੈਂ ਬੜਾ ਵਧੀਆ ਤੁਹਾਡੇ ਪ੍ਰੇਮ ਸਤਿਕਾਰ ਨਾਲ ਲੈ ਕੇ ਆਇਆ ਵੀ ਮਹਾਰਾਜ ਦੇ ਚਰਨਾਂ 'ਚ ਭੇਂਟ ਕਰਨੀ।
ਹੂੰ। ਹਾਂ। ਅੱਛਾ ਜੀ। ਹੂੰ
ਹੁਣ ਉਹ ਜਿਹੜੀ ਬੰਦੂਕ ਸੀ ਮਹਾਰਾਜ ਨੂੰ ਬੜੀ ਨਗੀਨਾ ਲੱਗੀ।
ਹੂੰ ਹੂੰ
ਮਹਾਰਾਜ ਕਹਿੰਦੇ ਵਾਹ ਵੀ ਵਾਹ। ਤੇ ਉਦੋਂ ਪਹਿਲਾਂ ਭਾਈ ਡੱਲਾ ਉੱਥੇ ਖੜਾ ਸੀ, ਜਿਹਦੇ ਨਾਲ ਵਾਰਤਾ ਮਹਾਰਾਜ ਦੀ ਹੋ ਚੁੱਕੀ ਸੀ। ਤੇ ਭਾਈ ਡੱਲਾ ਕੀ ਸੀ, ਜਿਵੇਂ ਬੰਦੇ ਨੂੰ ਮਾਣ ਹੁੰਦਾ
ਹੂੰ ਹੂੰ
ਆਪਦੇ ਤੇ, ਪਰ ਗੁਰੂ ਆ ਜਿਹੜਾ ਉਹ ਨਿਮਾਣਿਆਂ ਦਾ ਤਾਣ ਹੈ, ਉਹ ਨਿਮਾਣਿਆਂ ਨਤਾਣਿਆਂ ਦੀ ਓਟ ਹੈ।
ਹੂੰ ਹੂੰ ਹੂੰ
ਉਹ ਆਪਦੇ ਮੂਹਰੇ ਨਤਾਣਾ ਜਿਹੜਾ ਬੰਦਾ ਬਣ ਕੇ ਆਉਂਦਾ ਉਹਦੀ ਪੁੱਛ ਦਿਸ਼ ਕਰਦਾ।
ਹੂੰ
ਜਿਹੜਾ ਹੰਕਾਰ ਦਾ ਲੱਦਿਆ ਉਹਨੂੰ ਮਹਾਰਾਜ ਕੋਈ ਟੱਚ ਨਹੀਂ ਜਾਣਦਾ,
ਹੂੰ
ਜਿਹੜਾ ਬਾਸ਼ਨਾ ਦਾ ਬੱਧਿਆ ਉਹਨੂੰ ਮਹਾਰਾਜ ਟੱਚ ਨਹੀਂ ਜਾਣਦਾ।
ਹੂੰ
ਹੁਣ ਮਹਾਰਾਜ ਨੇ ਜੀ ਦੇਖ ਲਈ ਵੀ ਇਹ ਡੱਲੇ ਦੇ ਮਨ 'ਚ ਹੰਕਾਰ ਹੈ ਵੀ ਮੇਰੇ ਕੋਲੇ 700 ਬੰਦਾ,
ਹੂੰ।
700 ਪਠਾਨ ਘੋੜ ਸਵਾਰ ਮੇਰੇ ਕੋਲੇ, ਭਾਈ ਡੱਲੇ ਕੋਲੇ, ਤੇ ਵੀ ਇਹ ਬੰਦਾ ਐਡੇ ਐਡੇ ਤਕੜੇ 7-7 ਫੁੱਟੇ ਗੱਭਰੂ ਜਵਾਨ, ਸਬੂਤੀ ਸਬੂਤੀ ਭੇੜ ਨਿਕਲ ਜਾਂਦੇ ਆ, ਖਾ ਜਾਂਦੇ ਆ, ਤੇ ਇਹ ਜਾਣੀ ਕਿਉਂ ਨਾ ਉੱਥੇ ਜੰਗ ਲੜਦੇ, ਮਹਾਰਾਜ ਤੁਸੀਂ ਸਾਨੂੰ ਯਾਦ ਕਰਦੇ ਕਿਤੇ।
ਭਾਈ ਡੱਲੇ ਦੇ ਮਨ 'ਚ, ਹਾਂ। ਹੂੰ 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 ਹੂੰ
ਮਹਾਰਾਜ ਨੂੰ ਕਹਿੰਦੇ ਦੱਸ ਮੈਨੂੰ, ਤੇ ਅਸੀਂ ਨੇਰੀਆਂ ਲਿਆਉਂਦੇ, ਅਸੀਂ ਚੱਕ ਕੇ ਲਿਆਉਂਦੇ, ਅਸੀਂ ਐਂ ਕਰ ਦਿੰਦੇ, ਐਂ ਕਰ ਦਿੰਦੇ, ਤੁਸੀਂ ਸਾਨੂੰ ਯਾਦ ਨਹੀਂ ਕੀਤਾ।
ਹੂੰ ਹੂੰ।
ਬਿੰਦੇ ਬਿੰਦੇ ਮਹਾਰਾਜ ਨੂੰ ਇਹ ਕਹਿਣ, ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਮਤਲਬ ਵੀ ਕੋਈ ਗੱਲ ਨਹੀਂ, ਤੁਸੀਂ ਜਿਹੜਾ ਮਹਾਰਾਜ ਦੀ ਵਿਧਾ ਸੀ ਜਿਵੇਂ ਹੋ ਗਈ ਹੈ ਨਾ, ਜਿਵੇਂ ਪਰਮੇਸ਼ਰ ਜੋ ਹਮਕੋ ਪਰਮੇਸ਼ਰ ਉਚਰੈ ਮਹਾਰਾਜ ਕਹਿੰਦੇ, ਜਿਵੇਂ ਮਹਾਰਾਜ ਕਹਿੰਦੇ ਵੀ ਸਾਨੂੰ ਪਰਮੇਸ਼ਰ ਨੇ ਕਿਹਾ ਅਸੀਂ ਤਾਂ ਉਵੇਂ ਕੀਤਾ।
ਅੱਛਾ। ਹੂੰ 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 ਹੂੰ
ਤੇ ਪਰ ਕਾਹਨੂੰ ਜਦੋਂ ਹੰਕਾਰ ਦਾ ਹੋਵੇ ਦੁਬਾਰੇ ਦੁਬਾਰੇ ਉਹੀ ਗੱਲ ਉਹੀ ਗੱਲ ਕਰੋੜ ਕਰੋੜ ਕਹੀ ਜਾਵੇ, ਤੁਸੀਂ ਮੈਨੂੰ ਯਾਦ ਨਹੀਂ ਕੀਤਾ, ਮੇਰੇ ਕੋਲੇ ਬੜੀ ਸੈਨਾ।
ਵੀ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਹਾਂ।
ਮਹਾਰਾਜਾ ਕਹਿੰਦੇ ਵੀ ਲੈ ਬਈ ਡੱਲਿਆ, ਯਾਦ ਤੈਨੂੰ ਹੁਣੇ ਕਰ ਲੈਂਦੇ ਆ, ਹੁਣੇ ਯਾਦ ਆ ਗਿਆ ਤੂੰ ਸਾਡੇ।
ਹਾਂ। ਹਾਂ।
ਉਹ ਕੋਈ ਵਿਧਾ ਮਹਾਰਾਜ ਨੇ ਇਹੋ ਜਿਹੀ ਬਣਾਈ ਵੀ ਦੇਖੋ ਲਾਹੌਰ ਤੋਂ ਚੱਲਿਆ ਬੰਦਾ, ਉਹ ਬੰਦੂਕ ਲੈ ਕੇ ਆਇਆ, ਬੰਦੂਕ ਆਈ।
ਹੂੰ।
ਫੇਰ ਮਹਾਰਾਜ ਕਹਿੰਦੇ ਵੀ ਡੱਲਿਆ ਤੂੰ ਕਹਿੰਦਾ ਸਾਂ ਵੀ ਮੈਨੂੰ ਯਾਦ ਨਹੀਂ ਕੀਤਾ ਤੇ ਗੁਰਾਂ ਯਾਦ ਕੀਤਾ ਹੁਣੇ, ਕੋਈ ਬੰਦਾ ਪ੍ਰਗਟ ਕਰ, ਅਸੀਂ ਨਿਸ਼ਾਨਾ ਪਰਖਣਾ।
ਹੂੰ। ਹੂੰ। ਆਏ ਹਾਏ ਹਾਏ, ਕਿਆ ਬਾਤ।
ਅਸੀਂ ਪਰਖਣਾ ਨਿਸ਼ਾਨਾ, ਬੰਦੂਕ ਨਵੀਂ, ਗੋਲੀ ਨਵੀਂ, ਗੋਲੀ ਸਿੱਕਾ ਨਵਾਂ, ਤੇ ਤੂੰ ਬੰਦਾ ਲਿਆ ਜਿਹੜਾ ਨਵਾਂ ਨਵਾਂ ਨਤਾਰ।
ਹਾਂ। ਹਾਂ, ਤੇ ਨਿਸ਼ਾਨਾ ਵੀ ਪਾਤਸ਼ਾਹ ਆਪ ਲਾ ਰਹੇ ਨੇ।
ਮੈਂ ਆਪ ਬੈਠਾ ਗੋਡਾ ਲਾ ਕੇ।
ਹਾਂ।
ਮਹਾਰਾਜ ਨੇ ਗੋਡਾ ਲਾਇਆ ਤੇ ਮਹਾਰਾਜ ਕਹਿੰਦੇ ਡੱਲਿਆ ਕਰ ਸਾਹਮਣੇ ਕੋਈ ਬੰਦਾ।
ਹੂੰ।
ਡੱਲਾ ਗਿਆ ਬੰਦਿਆਂ ਨੂੰ ਸੱਦਣ। ਬੰਦੇ ਕਹਿੰਦੇ ਵੀ ਦੇਖ ਡੱਲੇ, ਗੱਲ ਇਹ ਆ ਭਾਈ, ਅਸੀਂ ਤੇਰਾ ਖਾਧਾ ਲੂਣ, ਅਸੀਂ ਜੰਗ ਦਾ ਦਾਅਵਾ ਕਰ ਸਕਦੇ ਹਾਂ, ਜੰਗ 'ਚ ਅਸੀਂ ਮਰ ਗਏ ਜਿਉਂਗੇ ਉਹਦਾ ਕੋਈ ਗੱਲ, ਪਰ ਅਣਿਆਈ ਮੌਤ ਕੌਣ ਮਰੇ।
ਹਾਂ। ਹਾਂ।
ਸਾਹਮਣੇ ਬੈਠਾ ਬੈਠਾ ਵੀ ਗੁਰੂ ਗੋਬਿੰਦ ਸਿੰਘ ਆ, ਜਿਹਦਾ ਨਿਸ਼ਾਨਾ ਅਚੂਕ ਆ, ਵੀ ਬੰਦਾ ਐਵੇਂ ਨਹੀਂ ਕਹਿ ਸਕਦਾ ਵੀ ਅੱਗੇ ਪਿੱਛੇ ਹੋ ਕੇ ਬਚ ਜਾਂਗੇ।
ਹਾਂ, ਵਾਹਿਗੁਰੂ।
ਤੇ ਉਹ ਗੁਰੂ ਗੋਬਿੰਦ ਸਿੰਘ ਆਪ ਬੈਠਾ ਤੇ ਉਹ ਬੈਠਾ ਵੀ ਨਵੀਂ ਬੰਦੂਕ ਲੈ ਗਿਆ, ਕੋਈ ਜਾਣ ਦਿਓ ਕਿਤੇ, ਥਾਂ ਬਿਠਾ ਲੂ, ਠੰਡਾ ਕਰ ਦੂ।
ਹੂੰ। ਹਾਂ।
ਕੌਣ ਮਰਦਾ ਹੀ ਨਹੀਂ ਮਰਦੇ ਭਰਾਵਾ, ਲੈ ਉਹਦੀ ਤਨਖਾਹ ਸਾਥੋਂ ਲੈ ਲੈ ਜਿੰਨੇ ਲੈਣੇ ਆ, ਪਰ ਅਸੀਂ ਜਾਂਦੇ ਨਹੀਂ।
ਹੂੰ।
ਇੱਕ ਵੀ ਨਾ ਆਇਆ।
ਹੂੰ।
ਆਖਰ ਨੂੰ ਨਾਰਾਜ਼ ਹੋ ਕੇ ਡੱਲਾ ਆਪ ਆਇਆ।
ਹੂੰ।
ਮਹਾਰਾਜ ਨੂੰ ਕਹਿੰਦਾ ਸੱਚੇ ਪਾਤਸ਼ਾਹ, ਡੱਲਿਆ ਲੈ ਕੇ ਨਹੀਂ ਆਇਆ ਬੰਦਾ।
ਹੂੰ। ਹਾਂ।
ਮਹਾਰਾਜ ਦਾ ਕਹਿੰਦਾ ਕੋਈ ਨਹੀਂ ਮੰਨਿਆ, ਕੋਈ ਨਹੀਂ ਮੰਨਿਆ।
ਹਾਂ।
ਤੇ ਕਹਿੰਦੇ ਡੱਲਿਆ ਫਿਰ ਤੂੰ ਤੇ ਗੁਰੂ ਦਾ ਸਿੱਖ ਆ।
ਹਾਂ।
ਮਹਾਰਾਜ ਜੀ ਹਾਂ। ਤੂੰ ਹੀ ਆ ਜਾ, ਤੇਰੇ ਕਿਹੜਾ ਛਾਤੀ ਨਹੀਂ ਮੂਹਰੇ ਕਰ, ਹਾਂ ਡਾਹ ਛਾਤੀ ਤੇਰੇ ਲਾਗੇ ਨਿਸ਼ਾਨਾ।
ਹਾਂ। ਹਾਂ। ਹਾਂ।
ਮਹਾਰਾਜ ਪੈਰੀਂ ਭਰ ਪੈ ਗਿਆ, ਡਿੱਗ ਪਿਆ ਮਹਾਰਾਜ ਦੇ ਚਰਨਾਂ 'ਚ।
ਹਾਂ। ਹੂੰ।
ਕਹਿੰਦਾ ਮਹਾਰਾਜ ਬਖਸ਼ੋ ਮੇਰਾ ਪਰਿਵਾਰ ਬੱਚਾ।
ਹੂੰ।
ਕਹਿੰਦਾ ਕਿਉਂ ਡੱਲਿਆ, ਆਹ ਹੁੰਦਾ ਹੁਣ ਦੇਖਣਿਆ ਸਿੱਖੀ ਕਿਹੋ ਜਿਹੀ ਹੁੰਦੀ ਆ, ਜਿਹੜੇ ਮੇਰੇ ਨਾਲ ਲੜੇ ਆ ਉਹ ਕਿਹੋ ਜਿਹੇ ਸੀ।
ਹੂੰ। ਹੂੰ। ਹੂੰ।
ਉਹ ਜਿਨ੍ਹਾਂ ਨੂੰ ਤਾਂ ਕਹਿੰਦਾ ਸੀ ਮਾੜਚੂ ਜੇ ਸਿੰਘ ਆ,
ਹੂੰ।
ਹੱਡੀਆਂ ਦੇ ਪਿੰਜਰ ਜਿਨ੍ਹਾਂ ਨੂੰ ਕਹਿੰਦਾ ਸੀ ਵੀ ਇਹ ਕੀ ਲੜਦੇ ਤੁਸੀਂ, ਮੇਰੇ ਜਾਲੇ ਯਾਦ ਕਰਦੇ, ਮੇਰੇ ਕੋਲ ਐਡੇ ਪਠਾਣ ਨੇ ਆ ਫਲਾਣਾ ਧਮਕਾਉਣਾ, ਇਹੀ ਸੀ ਉਦੋਂ ਵੀ, ਹੁਣ ਵੀ ਇਹ ਨਾ ਜਾ ਬੋਲ ਮਾਰ ਕਿਸੇ ਨੂੰ।
ਹੂੰ। ਹੂੰ।
ਆਹ ਤੰਬੂ ਲੱਗੇ ਨੇ ਇੱਧਰਲੇ ਪਾਸੇ, ਰਾਤ ਦੇ ਤੁਰੇ ਨਾਲ ਸੰਘਰਸ਼ ਬਹੁਤ ਕੀਤਾ ਇਹਨਾਂ, ਤੇ ਕਦੋਂ ਦੇ ਤੁਰੇ ਆ ਇਹਨੇ ਥੱਕੇ ਹਾਰੇ ਨੇ, ਜੇ ਹੁਣ ਵੀ ਜਾ ਕੇ ਬੋਲ ਮਾਰ ਲਏ ਕੋਈ ਨਾ ਕੋਈ ਤੈਨੂੰ ਮਿਲੂ ਜ਼ਰੂਰ।
ਹੂੰ। ਹੂੰ।
ਜਾ ਕੇ ਉਹਨਾਂ ਨੂੰ ਬਹਿ ਵੀ ਗੁਰੂ ਗੋਬਿੰਦ ਸਿੰਘ ਸੱਦਿਆ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਸੱਦਿਆ ਆਪ, ਤੇ ਉਹਨਾਂ ਨਿਸ਼ਾਨਾ ਪਰਖਣਾ ਬੰਦੂਕ ਨਾਲ, ਤੇ ਕੋਈ ਮੂਹਰੇ ਹੋਵੇ ਜਾਂ ਕਹਿ ਕਾ ਸਹੀ।
ਹੂੰ। ਹੂੰ। ਹਾਂ। ਹੂੰ। ਹੂੰ।
ਜਦੋਂ ਡੱਲੇ ਨੂੰ ਮਹਾਰਾਜ ਨੇ ਕਿਹਾ ਤੇ ਡੱਲਾ ਭੱਜਿਆ ਗਿਆ।
ਹੂੰ।
ਜਦੋਂ ਸਿੰਘਾਂ ਦੇ ਤੰਬੂਆਂ ਦੇ ਵਿੱਚ ਵੜਨ ਲੱਗਿਆ ਤੇ ਤੰਬੂਆਂ ਤੋਂ ਬੋਲ ਮਾਰਤਾ ਵੀ ਗੁਰੂ ਗੋਬਿੰਦ ਸਿੰਘ ਨੇ ਯਾਦ ਕੀਤਾ ਤੇ ਨਵੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਸਿੰਘ ਤੇ, ਕੋਈ ਆਵੇ।
ਹਾਂ। ਹਾਂ।
ਇੱਕ ਭਾਈ ਵੀਰ ਸਿੰਘ ਤੇ ਇੱਕ ਧੀਰ ਸਿੰਘ ਦੋਨੋਂ ਦਸਤਾਰੇ ਸਜਾ ਰਹੇ ਸਨ।
ਹੂੰ।
ਇਤਿਹਾਸ ਕਹਿੰਦਾ।
ਹੂੰ।
ਉਹਨਾਂ ਜਦੋਂ ਕੰਨਾਂ 'ਚ ਪਈ ਵੀ ਗੁਰੂ ਗੋਬਿੰਦ ਸਿੰਘ ਨੇ ਯਾਦ ਕੀਤਾ ਤੇ ਦਸਤਾਰੇ ਹੱਥਾਂ ਦੇ ਵਿੱਚ ਲੜ ਉਵੇਂ ਸਿੰਘਾਂ ਦੇ, ਤੇ ਭੱਜ ਕੇ ਗੁਰੂ ਸਾਹਿਬ ਦੇ ਮੂਹਰੇ ਹੋ ਗਏ।
ਹੂੰ। ਹੂੰ। ਹੂੰ।
ਮਹਾਰਾਜ ਮੈਂ ਵੱਡਾ, ਮੇਰੇ ਨਿਸ਼ਾਨਾ ਲਾਓ।
ਹੂੰ। ਹੂੰ। ਹਾਂ।
ਉਹ ਕਹਿੰਦਾ ਮਹਾਰਾਜ ਇਹਨੇ ਤੇ ਬਹੁਤ ਦੁਨੀਆ ਦੇਖੀ ਆ, ਮੈਂ ਛੋਟਾ, ਮੇਰੇ ਤੇ ਲਾਓ।
ਹਾਂ।
ਦੋਨੇ ਆਪਸ 'ਚ ਲੜ ਪਏ ਆ।
ਹਾਂ।
ਕੋਈ ਕਹਿੰਦੇ ਆ, ਇਤਿਹਾਸਕਾਰ ਕਹਿੰਦੇ ਆ ਵੀ ਦੋਨੇ ਭਰਾ ਸਨ, ਕੋਈ ਕਹਿੰਦੇ ਆ ਵੀ ਪਿਓ ਪੁੱਤ ਸਨ।
ਹਾਂ। ਹੂੰ।
ਇਹ ਚਲੋ ਇਤਿਹਾਸ ਦੀ ਆਪਦੀ ਉਹ ਆ ਨਾ, ਪਰ ਉਹ ਦੇਖੋ ਵੀ ਤੁਸੀਂ ਸਿੰਘਾਂ ਦਾ ਜੋਸ਼, ਤੇ ਮਹਾਰਾਜ ਕਹਿੰਦੇ ਵੀ ਤੁਸੀਂ ਐਂ ਕਰੋ, ਦੋਵੇਂ ਇੱਕ ਥਾਂ ਖੜ੍ਹ ਜਾਓ, ਦੋਵਾਂ ਦੇ ਬੀਦੀ ਟਪਾ ਦੂੰ ਮੈਂ।
ਹੂੰ। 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 ਹੂੰ।
ਦੋਵੇਂ ਖੜਾ ਲਏ ਮਹਾਰਾਜ ਨੇ, ਛੋਟਾ ਮੂਹਰੇ ਕਰ ਲਿਆ, ਵੱਡਾ ਪਿੱਛੇ।
ਅੱਛਾ।
ਤੇ ਜਦੋਂ ਮਹਾਰਾਜ ਨੇ ਨਿਸ਼ਾਨਾ ਬੰਨਿਆ ਤੇ ਨਿਸ਼ਾਨਾ ਲਾਇਆ ਤੇ ਪਿਆ ਪਟਾਕਾ,
ਹਾਂ। ਹਾਂ।
ਤੇ ਉਹਨਾਂ ਉਹਦੇ ਹੱਥ ਸਰੀਰਾਂ ਨੂੰ ਦੇਖਿਆ ਹੱਥ ਮਾਰ ਕੇ, ਮਹਾਰਾਜ ਇਹ ਕੀ ਗੱਲ ਬਣੀ, ਗੋਲੀ ਤਾਂ ਵੱਜੀ ਨਹੀਂ ਤੇ ਤੁਹਾਡਾ ਨਿਸ਼ਾਨਾ ਤੇ ਚੂਕਾ, ਸਾਡੇ ਬੀਦੀ ਲੰਘਣੀ ਚਾਹੀਦੀ।
ਹਾਂ। ਗੋਲੀ ਨਹੀਂ ਵੱਜੀ। ਹਾਂ।
ਤੂੰ ਦੇਖ ਤਾਂ ਸਹੀ ਕਿੰਨਾ ਮਰਨ ਦਾ ਚਾਅ ਨਹੀਂ ਮਹਾਰਾਜ, ਸਾਡੇ ਗੋਲੀ ਲੱਗੀ।
ਹੂੰ। ਹੂੰ।
ਉਹ ਕਹਿੰਦਾ ਗੁਰਮੁਖੋ, ਮੇਰੇ ਬੱਚਿਓ, ਮੇਰੇ ਪੁੱਤਰੋ, ਉਹ ਤੁਸੀਂ ਮਾਰਨ ਵਾਲੇ ਆ, ਤੁਸੀਂ ਐਡੇ ਮੇਰੇ ਪਿਆਰੇ ਲਾਡਲੇ ਸਿੰਘ ਹੋ, ਮੈਂ ਤੁਹਾਨੂੰ ਮਾਰੂੰਗਾ।
ਹੂੰ। ਹੂੰ। ਹੂੰ।
ਨਿਸ਼ਾਨਾ ਮਹਾਰਾਜ ਨੇ ਜਮਾ ਉੱਤੋਂ ਦੀ ਕੱਢਤਾ ਉਹਨਾਂ ਦੇ ਸਿਰ ਉੱਤੋਂ ਦੀ।
ਹੂੰ।
ਤੇ ਇਹ ਡੱਲੇ ਨੇ ਜਦੋਂ ਦੇਖਿਆ, ਕਹਿੰਦੇ ਦੇਖ ਡੱਲਿਆ ਮੇਰੇ ਸਿੰਘਾਂ ਦਾ ਪਿਆਰ,
ਹੂੰ। ਹੂੰ।
ਐਵੇਂ ਨਹੀਂ ਮੈਂ ਵਾਰੇ ਪੁੱਤ ਚਾਰ,
ਹੂੰ।
ਦੇਖ ਮੇਰੇ ਸਿੰਘਾਂ ਦਾ ਪਿਆਰ।
ਹੂੰ।
ਇਹ ਸੀ ਇੱਥੇ ਹੀ ਇਸੇ ਧਰਤੀ ਦੇ ਉੱਤੇ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ।
ਹੂੰ। ਹੂੰ।
ਇਹ ਮੇਰੇ ਸਿੰਘ ਨੇ।
ਹੂੰ।
ਤੋ ਇਹ ਇੱਕ ਅਵਸਥਾ,
ਹੂੰ। ਇਹ ਗੁਰੂ ਪਾਤਸ਼ਾਹ ਦੇ ਨਾਲ ਰਹਿ ਕੇ ਹੀ ਆਉਂਦੀ।
ਇਹ ਬਿਨਾਂ ਉਹਦੇ ਤੋਂ ਕੀ ਕਿੱਥੇ ਪ੍ਰਗਟ ਹੋ ਸਕਦੀ ਹੈ।
ਹੂੰ।
ਇਸ ਕਰਕੇ ਸ਼ਹੀਦੀ ਲਈ ਹਮੇਸ਼ਾ ਸਿੰਘ ਤਿਆਰ ਰਹੇ ਆ।
ਹੂੰ।
ਉਹ ਮੂਲੋਂ ਜਦੋਂ ਸਿੱਖੀ ਤੁਰੀ ਆ, ਜਦੋਂ ਦੀ ਮੁੱਢੋਂ ਸਾਜੀ ਆ, ਸ਼ਹੀਦ ਹੀ ਸ਼ਹੀਦ ਸਾਡੇ ਨਾਲ ਤੁਰੇ ਆਏ ਆ।
ਹੂੰ।
ਗੁਰੂ ਪਾਤਸ਼ਾਹ ਨੇ ਸਾਨੂੰ ਜਿਹੜੀ ਬਰਕਤ ਦਿੱਤੀ ਆ ਸਿੰਘਾਂ ਨੂੰ, ਜਾਂ ਖੁੱਲ੍ਹਾ ਖਜ਼ਾਨਾ, ਖੁੱਲ੍ਹੀ ਐਂਟਰੀ ਆਪਦੇ ਦਰਬਾਰ 'ਚ ਦਿੱਤੀ ਆ, ਤੇ ਉਹ ਸ਼ਹਾਦਤੀ ਆ।
ਹੂੰ। ਹੂੰ।